ਬੜੇ ਮੰਦਭਾਗੇ ਹਾਲਾਤ ਹੈ, ਐਡਾ ਵੱਡਾ ਸ਼ਹਿਰ ਲੁਧਿਆਣਾ ਔਰ ਹਲੇ ਤਾਂ ਪਹਿਲੀ ਬਾਰਿਸ਼ ਆਈ ਹੈ। ਇਸ ਤਾਂ ਲੋਕਾਂ ਨੂੰ ਅਸੀਂ ਰੱਬ ਅੱਗੇ ਅਰਦਾਸਾਂ ਕਰਦੇ ਸੀ, ਹੇ ਰੱਬਾ ਮੀਂਹ ਪਾ। ਹੁਣ ਜਦੋਂ ਰੱਬ ਨੇ ਮੀਂਹ ਪਾਤਾ ਤੇ ਹੁਣ ਅਸੀਂ ਕਹਿੰਦੇ ਹਾਂ ਰੱਬਾ ਇਹ ਕੰਮ ਨਾ ਕਰ। ਛੋਟੇ ਛੋਟੇ ਬੱਚੇ ਦੇਖ ਰਹੇ ਹੋ ਸੜਕ ਦੇ ਉੱਤੇ, ਪਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ ਕੋਈ ਉਹਨੂੰ ਗੱਡੀ ਉੱਤੇ ਚੜਾ ਦੇ। ਜਦੋਂ ਇੱਕਦਮ ਮੋੜ ਹੈ, ਤੁਸੀਂ ਦੇਖੋ ਲੁਧਿਆਣਾ ਦਾ ਸੈਂਟਰ ਹੱਬ ਹੈ, ਕਚਹਿਰੀ ਵੀ ਉੱਥੇ ਹੈ, ਉੱਥੇ ਹੀ ਸਭ ਤੋਂ ਵੱਡੇ ਆਪਣੇ ਅ, ਫਿਰੋਜ਼ ਗਾਂਧੀ ਮਾਰਕੀਟ ਹੈ, ਸਾਰੀ ਲੁਧਿਆਣੇ ਦੀ ਟ੍ਰੇਡਿੰਗ ਉੱਥੇ ਹੁੰਦੀ ਹੈ ਔਰ ਉੱਥੇ ਹੀ ਸੜਕ ਦੇ ਵਿੱਚ ਦੇਖੋ ਜਲ ਥਲ ਹੋਇਆ ਹੋਇਆ, ਛੱਪੜ ਬਣਿਆ ਹੋਇਆ, ਉਹ ਬੱਚੇ ਨਹਾ ਰਹੇ ਆ। ਗੱਡੀ ਇੱਕਦਮ ਮੋੜ ਹੈ, ਇਹ ਨਾ ਹੋਏ ਕਿਸੇ ਬੱਚੇ ਉੱਤੇ ਗੱਡੀ ਚੜ੍ਹ ਜੇ।
ਇਕੱਲੇ ਇਹੀ ਜਗ੍ਹਾ ਤੇ ਇਹੋ ਜਿਹੇ ਹਾਲਾਤ ਨੇ ਜਾਂ ਤੁਸੀਂ ਲੁਧਿਆਣੇ 'ਚ ਘੁੰਮੇ ਹੋ ਹੋਰ?
ਲੁਧਿਆਣੇ ਤੁਸੀਂ ਜਾ ਕੇ, ਇਹ ਤਾਂ ਤੁਸੀਂ ਸੈਂਟਰ ਪੋਰਸ਼ ਏਰੀਆ ਹੈ, ਤੁਸੀਂ ਸੈਂਟਰ ਦਾ ਹਾਲ ਦੇਖ ਲਓ ਕੀ ਹੋਇਆ। ਜੇ ਤੁਸੀਂ ਆਊਟਸਕਰਟਸ ਜਾਓਗੇ ਤਾਂ ਤੁਸੀਂ ਕੁਝ ਕਹਿਣ ਜੋਗੇ ਨਹੀਂ। ਤੁਹਾਨੂੰ ਮੈਂ ਹੁਣ ਕੁਝ ਕਹਿਣਾ ਨਹੀਂ ਚਾਹੁੰਦਾ ਇੰਨਾ ਜ਼ਿਆਦਾ, ਮਤਲਬ ਬਹੁਤ ਗਲਤ ਗੱਲ ਹੈ।
ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ?
ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦਾ, ਪਹਿਲਾਂ ਤਾਂ ਅਸੀਂ ਅਰਦਾਸਾਂ ਕਰਦੇ ਸੀ ਰੱਬਾ ਮੀਂਹ ਪਾ, ਹੁਣ ਮੀਂਹ ਪੈ ਗਿਆ, ਹੁਣ ਅਸੀਂ ਕਹਿੰਦੇ ਮੀਂਹ ਨਾ ਪਾ। ਸਾਡਾ ਪ੍ਰਸ਼ਾਸਨ ਬਹੁਤ ਮੰਦਾ ਹੈ, ਬਹੁਤ ਮਾੜੀ ਹਾਲਤ ਹੈ। ਪ੍ਰਸ਼ਾਸਨ ਨੂੰ ਮੈਂ ਇਹੀ ਹੱਥ ਜੋੜ ਕੇ ਮੰਗ ਕਰਦਾ ਵੀ ਹਲੇ ਸਟਾਰਟਿੰਗ ਹੈ ਇਹ, ਇਹਨਾਂ ਦਾ ਕੋਈ ਇਲਾਜ ਕਰੋ, ਇਹ ਸਫਾਈਆਂ ਕਰਵਾਓ ਤਾਂ ਕਿ ਨਿਕਾਸੀ ਪਾਣੀ ਦੀ ਜਿਹੜੀ ਹਜ਼ਾਰਾਂ ਕਰੋੜਾਂ ਰੁਪਏ ਦਾ ਬਜਟ ਬਣਾਏ ਹੋਏ ਆ, ਉਹ ਕਿੱਥੇ ਗਏ? ਉਹ ਪ੍ਰਸ਼ਾਸਨ ਨੇ ਜਿਹੜੇ ਵਾਅਦੇ ਕੀਤੇ ਸੀ ਅਸੀਂ ਰੈਡੀ ਹਾਂ ਸਾਵਣ ਵਾਸਤੇ, ਮੌਨਸੂਨ ਵਾਸਤੇ, ਲੱਗਦਾ ਨਹੀਂ ਵੀ ਸਾ- ਪ੍ਰਸ਼ਾਸਨ ਰੈਡੀ ਹੈ ਇਹਦੇ ਵਾਸਤੇ।
ਜੇ ਹੋਰ ਮੀਂਹ ਆਉਂਦੇ, ਲੱਗਦਾ ਕਿ ਲੁਧਿਆਣਾ ਦੇ ਹੋਰ ਹਾਲਾਤ ਜਿਹੜੇ ਖਰਾਬ ਹੋ ਸਕਦੇ?
ਇਹਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਤੁਸੀਂ ਵੇਟ ਕਰ ਰਹੇ ਹੋ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜੇ।